ਲੱਕੜਾਂ ਹੀ ਖਿੱਚੀ ਫਿਰਦੇ ਆ ਘਰੇ। ਆ ਮਿਸਤਰੀਆਂ ਦੇ ਯਾਰ ਉਹੀ ਲੈ ਜਾਓ ਸਾਥੋਂ। ਅਸੀਂ ਬਈ ਕਿਸ਼ਤਾਂ ਕਰਾ ਲਈਆਂ ਇਹਦੀਆਂ, ਪੰਜ ਕਿਸ਼ਤਾਂ ਵਕੀਲ ਕੋਲੇ। ਇਹ ਉਹ ਡੋਲਤਾ ਕੰਜਰ ਦੇ ਨੇ। ਕਿਆ ਬਾਤ ਹੈ। ਹਾਂਜੀ ਦੋਸਤੋ, ਤੇ ਉਹ ਢੋਲ ਵਾਲਾ ਮੁੱਦਾ ਵੱਧ ਗਿਆ। ਇਹ ਟੁੱਟਿਆ ਨਿਕਲਿਆ ਯਾਰ। ਇਹਨੂੰ ਹਾਰ ਕੇ ਮੈਂ ਕਿਹਾ ਯਾਰ ਵਾਪਸ ਕਰ ਹੀ ਆਉਣੇ, ਜੇ ਕਰ ਲਿਆ ਠੀਕ ਹੈ, ਨਹੀਂ ਭਾਈ ਮੋੜ ਲਿਆਵਾਂਗੇ, ਹੋਰ ਕੀ ਹੈਗਾ। ਇੱਥੇ ਨੇੜੇ ਬੱਪਾਂ ਹੀ ਹੈ। ਤੇ ਢੋਲ ਭਾਈ ਵਾਪਸ ਕਰਕੇ ਆਉਣੇ ਅੱਜ, ਤੇ ਜੇ ਮੋੜ ਲਿਆ ਠੀਕ ਹੈ, ਨਹੀਂ ਤੁਹਾਨੂੰ ਫਿਰ ਪਤਾ ਹੀ ਹੈ। ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤੇ ਐਂਡ ਤੱਕ ਲਾਜ਼ਮੀ ਜ਼ਰੂਰ ਦੇਖਿਆ ਕਰੋ। ਤੇ ਫਿਰ ਬਣੇ ਰਹੋ ਬਾਏ। ਹੁਣ ਆਪਾਂ ਪਿੰਡ ਤੋਂ ਬਾਹਰ ਨਿਕਲ ਗਏ। ਚੱਲ ਗਏ ਪਾਪਾ ਬਣੀ ਭਾਈ, ਉਹ ਖੜੇ ਪੱਟੂ ਸੜਕ ਤੇ ਮੋਟਰਸਾਈਕਲ ਲਈ। ਇੱਥੋਂ ਭਾਈ ਰੇਹ ਖਾਦ ਮਿਲਦੀ ਹੈ ਕਿਸਾਨਾਂ ਨੂੰ। ਮਿੰਨੀ ਬੈਂਕ ਹੈ। ਕਿੱਧਰ ਗਏ ਹੋਏ? ਉਹ ਖੜੇ ਆ ਉਹ। ਇਹਨਾਂ ਨੂੰ ਚੜਾਉਣੇ ਕਦੇ ਨੂੰ, ਚੜਾਉਣਾ ਤਾਂ ਇਹਨਾਂ ਤਿੰਨਾਂ ਨੂੰ ਸੀ। ਆ ਖੜੇ ਆ ਭਾਈ ਇਹ। ਆਇਆ ਵਕੀਲ। ਓਏ ਆ ਜਾ ਵਕੀਲਾ, ਇੱਥੇ ਲਾ ਦੇ ਮੋਟਰਸਾਈਕਲ, ਸਾਡੇ ਨਾਲ ਬੈਠ ਆ। ਵਕੀਲ ਨੂੰ ਆਖਦੇ ਮੋਟਰਸਾਈਕਲ ਤਾਂਹ ਧਰ ਲਾ ਗੱਡੀ ਦੇ, ਇੱਥੇ ਜੇ ਬਿਠਾ ਲਾ। ਓਏ ਇੱਥੇ ਜੇ ਬਾਈ ਜੀ, ਇੰਨੇ ਕੁ ਥਾਂ 'ਚ। ਵਕੀਲ ਇੱਥੇ ਜੇ ਬਾਈ ਜੀ, ਘੋਰਨੇ 'ਚ ਇੱਥੇ ਜੇ। ਮੋਟਰਸਾਈਕਲ ਨੂੰ ਕੀ ਹੈ ਯਾਰ, ਤਾਂਹ ਧਰ ਲਾ ਜਾਂ ਪੱਟਾਂ 'ਚ ਧਰ ਲਾ। ਇਹ ਬੈਠੂ ਕਰੂਗਾ ਜੁਗਾੜਾ ਭਾਈ ਆ। ਅਸੀਂ ਬੰਦੇ ਆ ਭਾਈ ਤਿੰਨ ਤੇ ਉਹ ਜੁਗਾੜੀ ਆ ਬੰਦਾ ਪਿਛਲਾ।
ਸਹੀ ਆ।
ਸਹੀ ਹੈ।
ਮੋਟਰਸਾਈਕਲ ਛੱਡ ਕੇ ਆਉਣ ਕਰੇ ਛੱਡਿਆ ਨਾ।
ਲੈ ਭਾਈ, ਸਾਡੀ ਹੁਣ ਰਾਏ ਬਣ ਗਈ, ਤਿੰਨੇ ਜਾਵਾਂਗੇ ਇੱਕ ਤੇ।
ਤੂੰ ਰਹਿਣ ਦੇ।
ਚੱਲ ਭਾਈ।
ਸਹੀ ਆ।
ਸਹੀ ਹੈ, ਸਹੀ ਹੈ।
ਤੇ ਸਮਾਨ ਵੀ ਲਿਆਉਣਾ।
ਸਮਾਨ ਡੱਗੀ ਧਰ ਲਾਂਗੇ। ਲੈ ਵੀ ਰਾਏ ਬਣ ਗਈ ਸਾਡੀ, ਇਹ ਤਿੰਨੇ ਜਾਂਦੇ ਆ, ਮੋਟਰਸਾਈਕਲ ਉੱਥੇ ਲਾਉਣੇ ਆ। ਆਹ ਢੋਲ ਅਸੀਂ ਭਾਈ ਵਾਪਸ ਕਰਤਾ ਤੇ ਆ ਵੀਰਾਂ ਕੋਲੇ ਬੱਪਾਂ ਅਸੀਂ ਆ ਗਏ। ਤੇ ਖੈਰ ਇਹ ਆਪਣੇ ਦੋਸਤ ਮਿੱਤਰ ਨੇ, ਮੰਨ ਗਏ। ਇਹਨਾਂ ਨੇ ਕੁਛ ਨਹੀਂ, ਠੀਕ ਹੈ, ਕਹਿੰਦੇ ਅਸੀਂ ਵੱਢ ਕੇ ਵੀ ਦੇ ਦਿੰਦੇ ਆ। ਇਹ ਆਂਹਦੇ ਅਸੀਂ ਬਾਈ ਵੱਢ ਕੇ ਦੇ ਦਿੰਦੇ ਆ, ਕਹਿੰਦੇ ਕਿੱਥੇ ਟੱਕਰਾਂ ਮਾਰੇਗਾ ਤੂੰ। ਤੇ ਖੈਰ ਠੀਕ ਹੈ, ਬੰਦੇ ਇੰਨੇ ਹੈ ਨਹੀਂ ਚੜ੍ਹਾ ਤੜਾ ਵਾਲੇ ਇਹ। ਤੇ ਜੇ ਨਾ ਮੰਨਦੇ ਫਿਰ ਅਸੀਂ ਭਾਈ, ਅਸੀਂ ਇਹਦੇ ਇੱਕ ਹੈਗਾ ਹੋਰ ਵੱਡਾ ਬੰਦਾ ਇਹਨਾਂ ਦਾ, ਖੈਰ ਨਰਮੀ ਹੈ, ਮੰਨ ਗਏ, ਜੇ ਨਾ ਮੰਨਦਾ ਅਸੀਂ ਮਨਾ ਲੈਂਦੇ ਇਹਨੂੰ। ਤੇ ਹੁਣ ਬਾਈਆਂ ਦਾ ਕਹਿੰਦਾ ਬਾਹਲਾ ਨਾ ਰੱਖੋ, ਕਹਿੰਦਾ ਅਸੀਂ ਤੁਹਾਨੂੰ ਉਵੇਂ ਹੀ ਬਣਾ ਕੇ ਦੇਣੇ, ਇਕੱਲਾ ਧੋ ਲਿਓ ਘਰੇ ਭਾਈ।
ਸਮਝਦਾਰ ਬੰਦੇ ਕਹਿੰਦੇ ਲੈ ਇਹ ਤਾਂ ਪੂਰੀ, ਮੈਂ ਕਹਿੰਦਾ ਕਿੰਨਾ ਤੂੰ ਮੱਥਾ ਮਾਰਿਆ ਨਾ, ਕਹਿੰਦਾ ਤੈਨੂੰ ਉਹਨਾਂ ਦੁਬਾਰੇ ਪੁੱਠਾ ਅਸੀਂ ਆਪਦੇ ਚ ਕਰ ਦਿੰਦੇ ਉਹੀ ਕੰਮ।
ਪਹਿਲਾਂ ਹਜੇ ਸਿੱਖਿਆ ਨਹੀਂ।
ਨਹੀਂ ਬਾਈ, ਸਾਡੀ ਬੋਲੀ ਹੈ ਜੀ ਇਹ।
ਅਸੀਂ ਬਣਾਉਣੇ ਜਾਣ ਕੇ ਆਏ।
ਹਾਂ, ਇਹ ਜਾਣ ਕੇ ਲੋਕ ਸਾਡੇ ਚ ਨਗੋਚਾਂ ਕੱਢਣ ਇਹ ਚੀਜ਼ਾਂ ਦੀਆਂ।
ਕਮੈਂਟ ਆਊ।
ਹਾਂ, ਤੂੰ ਸਿਆਣਾ ਹੈ ਨਾ। ਆ ਬਾਈ ਭਾਈ ਬੰਦਾ ਹਥੌੜਾਂ ਦੇ ਘਣਾਂ ਦੇ, ਹਥੌੜੀ ਆ ਨਿੱਕੀ ਜਿਹੀ ਆ, ਇਹਨਾਂ ਦੇ ਬਾਹੇ ਵੀ ਪਾਉਂਦੇ ਆ ਇਹ। ਤੇ ਹੁਣ ਕੱਟੂਗਾ, ਪਤਾ ਨਹੀਂ ਕੀ ਕਰੂਗਾ। ਇਹ ਬੰਦੇ ਤਾਂ ਖੈਰ ਮੰਨ ਗਏ ਸੀ ਪਹਿਲੇ ਕਿਹੜੇ। ਹੱਸਦਾ ਓਏ, ਆ ਹੱਸਦਾ ਬਹੁਤ ਆ ਯਾਰ ਆ ਬੰਦਾ।
ਆਪਣਾ ਹੋਰ ਨੈਟ ਤੇ ਚੜਾ ਦੀ ਫਿਰ ਇਹ ਮੇਰੇ ਘਰੇ ਪਤਾ ਲੱਗ ਜੇ।
ਆ ਪਹਿਲਾਂ ਵਾਲਾ ਢੋਲ ਭਾਈ ਆਹ ਸੀ, ਉਹ ਪੈਂਚਰ ਲਾ ਰੱਖਿਆ ਵਿੱਚ ਨਾ। ਤੇ ਹੁਣ ਵਾਲਿਆ ਬਾਂਗਾਂ ਨੇ ਮੈਨੂੰ ਤਿਆਰ ਕਰਕੇ ਦੇ ਦਿੱਤਾ, ਕਹਿੰਦਾ ਕਿਉਂ ਟੱਕਰਾਂ ਮਾਰੀ ਜਾਂਦਾ, ਘਬਰਾ ਨਾ ਕਹਿੰਦੇ। ਤੇ ਇਹ ਵੀ ਟੂ ਲੇਅਰ ਹੀ ਨਿਕਲਿਆ, ਇਹ ਅਸੀਂ ਭਾਲ ਕੇ ਲਿਆ। ਬਾਕੀ ਮੈਨੂੰ ਹਜੇ ਯਕੀਨ ਜਿਹਾ ਨਹੀਂ ਹੁੰਦਾ ਕਿਤੇ ਫੁੱਟਿਆ ਨਾ ਹਜੇ ਯਾਰ। ਆ ਹੁਣ ਬਾਈ ਸਫਾਈ ਕਰਕੇ ਦਿੰਦਾ ਪੂਰੀ ਚੰਗੀ ਤਰ੍ਹਾਂ। ਇਹ ਮਾਰਕੀਟ ਭਾਈ ਬੱਪਾਂ ਦੀ ਹੈਗੀ। ਆਹ ਰੋਡ ਆ ਸਰਸੇ ਨੂੰ ਜਾਂਦਾ ਹੈਗਾ ਇੱਥੋਂ, ਇਹ ਰੋਡ ਸਰਸੇ ਨੂੰ ਨਿਕਲ ਜਾਂਦਾ ਹੈ। ਇਹ ਬੱਪਾਂ ਇੱਕ ਮਾਰਕੀਟ ਹੈ ਪਿੰਡਾਂ ਦੀ, ਘਰ ਦੀਆਂ ਜ਼ਰੂਰਤਾਂ ਦਾ ਸਮਾਨ ਇੱਥੋਂ ਤੁਸੀਂ ਖਰੀਦ ਸਕਦੇ ਹੋਗੇ ਇੱਛਾ ਅਨੁਸਾਰ। ਆ ਬਾਈ, ਬਾਈ ਨੇ ਐ ਬਣਾਤਾ ਕਿ ਬੇਬੇ ਦਾ ਸੰਦੂਕ ਦਾ ਢੱਕਣ ਹੁੰਦਾ ਹੈਗਾ। ਕਿਆ ਗੱਲ, ਇਹ ਫਿਰ ਮਿਸਤਰੀ ਬੰਦੇ ਐਵੇਂ ਤਾਂ ਨਹੀਂ ਜੜੀ। ਉਹ ਕਿਆ ਬਾਤ ਹੈ। ਹੁਣ ਲਾਈਂ ਦੁਬਾਰੇ ਖੋਲ ਕੇ ਓਏ। Very good. ਆ ਭਾਈ ਵਕੀਲ ਸਿਆਂ, ਇਹਨੇ ਕਰਵਾਇਆ ਕੰਮ ਸਾਰਾ।
ਓ ਯਾਰ ਤੂੰ ਮੈਨੂੰ ਨਾ ਵਿੱਚ ਲੈ।
ਹਾਂਜੀ ਦੋਸਤੋ, ਆ ਭਾਈ ਬਾਂਗਾ ਤੋਂ ਕੱਲ ਅਸੀਂ ਹਲੀਰੀ ਦਾ ਸੌਦਾ ਤਾਂ ਮਾਰਿਆ ਸੀਗਾ ਤੇ ਕਰਦੇ ਕਰਦੇ ਨੇ ਅੱਜ ਮੂਡ ਬਣ ਹੀ ਗਿਆ, ਕਿਉਂਕਿ ਚੀਜ਼ ਸੀ ਸਾਡੇ ਬਾਹਲੀ ਵੱਡੀ, ਕਈ ਬੰਦਿਆਂ ਤੋਂ ਬਿਨਾਂ ਇਹਦਾ ਸੌਦਾ ਨਹੀਂ ਹੋਇਆ ਹਲੀਰੀ ਦਾ। ਅਸੀਂ ਐਵੇਂ ਲੱਕੜਾਂ ਜਿਹੀਆਂ ਖਿੱਚੀ ਫਿਰਦੇ ਹਾਂ ਘਰੇ। ਆ ਮਿਸਤਰੀਆਂ ਦੇ ਯਾਰ ਉਹੀ ਲੈ ਜਾਓ ਸਾਥੋਂ। ਅਸੀਂ ਬਈ ਕਿਸ਼ਤਾਂ ਕਰਾ ਲਈਆਂ ਇਹਦੀਆਂ, ਪੰਜ ਕਿਸ਼ਤਾਂ ਕਰਨੀਆਂ ਹੈਗੀਆਂ ਹਲੀਰੀ ਦੀਆਂ, ਤੇ ਕਦੋਂ ਪੂਰੀਆਂ ਹੋਊਗੀਆਂ ਉਦੋਂ ਦੇਖ ਲ ਹਿਸਾਬ ਕਰ ਲਾਂਗੇ ਨਾ। ਠੀਕ ਹੈ, ਬਣੇ ਰਹੋ। ਆ ਬਾਂਗਾਂ ਕੋਲੇ ਬਈ ਚਲੋ ਉਦੋਂ ਹੱਸੀ ਖੇਡੀ ਜਾਂਦੇ ਸੀ। ਮੰਜੇ, ਲੋਹੇ ਦਾ ਸਮਾਨ, ਪਲੇਟਾਂ, ਚਾਦਰਾਂ। ਇਹ ਤਾਂ ਮੈਂ ਬੋਲੀ ਨਾ ਕਿ ਅਚਾਰ ਵੇਚਣ ਵਾਲੇ ਨਹੀਂ ਹੁੰਦੇ ਉਵੇਂ ਆ ਬਾਂਗਾਂ ਦਾ ਆਰਾ ਵੀ ਹੈ ਭਾਈ। ਇੱਕ ਆ ਵੀਰ ਦੀ ਦੁਕਾਨ ਆਪਣੇ ਦੀ ਇੱਧਰ ਆਡਾ ਟੈਂਕੀਆਂ, ਇਹ ਪ੍ਰਾਈਮਰ ਦਾ ਸਮਾਨ ਕਹਿੰਦੇ ਹੁੰਦੇ ਕਿਹਨੂੰ ਆਪਾਂ ਨਲਕੇ, ਸਾਰਾ ਵੀਰ ਕੋਲੇ ਸਮਾਨ ਉਪਲਬਧ ਮਿਲਦਾ ਹੈਗਾ। ਵਾਸ਼ ਬੇਸ਼ਨ, ਟੂਟੀਆਂ, ਇਹ ਵੀਰ ਕੋਲੇ ਸਾਰਾ ਸਮਾਨ ਮਿਲਦਾ। ਇਹਨਾਂ ਦੀਆਂ ਦੋ ਦੁਕਾਨਾਂ ਹੈ ਬੱਪਾਂ ਰੋਡ ਦੇ ਉੱਤੇ, ਸਰਸੇ ਨੂੰ ਜਾਂਦੇ ਕਦੋਂ। ਇਹ ਵੀਰਾਂ ਦਾ ਕਿਹੜੇ ਆਰੇ ਵਾਲੇ ਵੱਜਦੇ ਆ ਤਕਰੀਬਨ ਆਪਣੀ ਦੇਸੀ ਬੋਲੀ। ਟੈਂਕਾਂ ਦੇ ਕਵਰ, ਹਾਂ ਹਾਂ ਦਿਖਾ ਦੇ ਇਹਨੂੰ।
ਉਹ ਪਰਲੇ ਪਰੇ ਚੜਾਇਆ ਪਿਆ ਕਵਰ।
ਉਹ ਟੈਂਕੀ ਦੇ ਉੱਤੇ ਐਂ ਚੜਾਇਆ ਪਿਆ ਹੈ, ਕਿਵੇਂ ਆਪਾਂ ਦਫ਼ਤਰ ਦੇ ਵਿੱਚ ਟੀਫਨ ਲੈ ਕੇ ਆਉਂਦੇ ਹਾਂ ਰੋਟੀਆਂ ਵਾਲਾ। ਉਹਨੇ ਸੱਚਮੁੱਚ ਭਾਈ ਪੈਟਰੋਲ ਨਾਲ ਬੋਤਲ ਧੋਈ ਜਾਂਦੇ। ਦੇਖ, ਵਾਧੂ ਆ ਪੈਟਰੋਲ ਇਹਨਾਂ ਕੋਲੇ, ਵਕੀਲ ਕੋਲੇ। ਇਹ ਉਹ ਡੋਲਦਾ ਕੰਜਰ ਦੇ ਨੇ। ਕਿਆ ਬਾਤ ਹੈ। ਵਕੀਲਾਂ ਦਾ ਮੈਂ ਤੇਲ ਲੈਣਾ, ਮੈਂ ਲੈ ਲਾ ਭਾਈ।
ਹਾਂ।
ਇੱਥੋਂ ਅਸੀਂ ਭਾਈ ਪਰਚੂਨ ਦਾ ਸਮਾਨ ਲੈਣ ਆ ਗਏ ਥੋੜਾ ਜਿਹਾ।
ਹੈ ਨਿਰਮਾਣ ਯਾਰ, ਆਪਾਂ ਕਿਹੜੀ ਲੈ ਕੇ ਜਾਂਦੇ ਨੇ? ਡਾਇਨਾ ਕੇ ਕਿਹੜੀ ਡਾਇਨਾ?
ਇਹ ਭਾਈ ਥੋੜੀ ਮਾਰਕੀਟ ਤੋਂ ਪਿੱਛੇ ਹਟਵੀਂ ਦੁਕਾਨ ਆ, ਉਹ ਗਲੀ ਆਉਂਦੀ ਹੈ, ਇਹ ਪਿੱਛੇ ਹਟਵੀਂ ਹੈ ਇਹ।
ਡਾਇਨਾ ਦੇ
ਆ ਮੈਨਿਊ ਦੇਖ, ਪੀਜ਼ਾ ਪੁਆਇੰਟ ਕਿਹੜਾ ਹੈਗਾ ਬੈਸਟ, ਕਿਹੜਾ ਹੈਗਾ? ਅੱਗੇ ਚੱਲੀ। ਪੇ ਹੀ ਖਤਮ ਹੋ ਗਿਆ, ਇੱਕ ਖੁੱਲਿਆ ਦੂਜਾ ਖਤਮ। ਬਸ
ਆਈ ਆ।
ਚੀਜ਼ ਕਿਹੜਾ ਚੀਜ਼ ਪੀਜ਼ਾ ਹੋਵੇ। ਚੱਲ ਦੇਖਦੇ ਹਾਂ ਕਿਹੜਾ ਕਰਦੇ ਆ ਆਰਡਰ, ਤਾਂ ਤੁਸੀਂ ਬਣੇ ਰਹੋ। ਆਹ ਕਾਰ ਦਾ ਬਣਾਦਾ ਉਹ ਲੁਕ ਗਿਆ ਯਾਰ, ਲੈ ਦੇਖੀ ਲੈ। ਆ ਬਈ ਸਮਾਨ ਹਲ ਤਾਂ ਰੱਖੇ ਕਾਰ 'ਚ। ਆ ਢੋਲ ਦੋ ਗੱਟੇ ਪਿੱਛੇ ਡੱਗੀ ਭਰੀ ਐ ਤੇ ਬੰਦਿਆਂ ਨਾਲ ਭਰੀ ਆ, ਤੇ ਇੱਕ ਤਾਂ ਲੁਕੀ ਇੱਕ ਢੋਲ ਦੇ ਵਿੱਚ ਐ।
ਇੱਕ ਕਹਿੰਦੇ ਇੱਥੇ ਬੰਦਾ ਵੀ ਆ ਪਿੱਛੇ।
ਬੰਦਾ ਹੈਗਾ, ਬੋਲੀ ਤਾਂ ਜਾਂਦਾ ਉਹ ਦੇਖ। ਆ ਸੀ ਹੱਥ ਇਹਦੇ। ਉਹ ਭਰਾਵਾ ਜ਼ਿਮੀਂਦਾਰਾ ਕਰਦੇ ਆ, ਸਰਦਾ ਨੀਗਾ, ਟਰੈਕਟਰ ਤੇ ਹੁਣ ਆਉਂਦਾ ਨੀਗਾ। ਠੀਕ ਹੈ, ਠੀਕ ਹੈ, ਚੰਗਾ। ਸ਼ਾਮ ਦੇ 7:30 ਵੱਜ ਗਏ ਭਾਈ। ਅਸੀਂ ਆ ਦੂਜੇ ਕਿੱਲੇ 'ਚ ਗਮਾਰਾ ਬੀਜੀ ਜਾਂਦੇ ਸੀ, ਤਾਂ ਇੱਥੇ 7:30 ਹੋ ਗਿਆ ਟਾਈਮ। ਵਾਹਣ ਤਿਆਰ ਕੀਤਾ ਸੀ ਪਹਿਲਾਂ ਬੱਪਾਂ, ਤੁਹਾਨੂੰ ਪਤਾ ਹੀ ਹੈ, ਢੋਲ ਲੈਣ ਵਾਗੇ ਸੀ। ਉੱਥੋਂ ਆ ਕੇ ਤੇ ਘੰਟੇ ਕੁ ਬਾਅਦ ਅਸੀਂ ਆ ਵਾਹਣ ਤਿਆਰ ਕੀਤਾ ਹੈਗਾ ਕਿੱਲਾ ਕਾ, ਤੇ ਸਾਨੂੰ ਗਮਾਰਾ ਹੁਣ ਇੱਥੇ ਬੀਜੀ ਜਾਂਦੇ ਆ। ਦੇਖ, ਆਏ ਸ਼ਾਬਾਸ਼, ਆ ਗਮਾਰਾ ਬੀਜਦੇ ਤੇ ਭਾਈ। ਤੇ ਚੱਲ ਮੈਂ ਬੀਜ ਇਹਨਾਂ ਤੜਕੇ ਦਵਾਈ ਕਰ ਦਾਂਗੇ ਇਹ ਚੀਜ਼ ਦਾ। ਬਸ ਥੋੜਾ ਰਹਿ ਗਿਆ ਹੋਊਗਾ, 3 ਕਨਾਲਾਂ ਦਾ ਰਹਿ ਗਿਆ।
ਹਾਂਜੀ ਦੋਸਤੋ, ਉਹ ਗਮਾਰਾ ਬੀਜਦੇ ਨੂੰ ਥੋੜਾ ਹਨੇਰਾ ਹੋ ਗਿਆ, 8 ਵੱਜ ਕੇ 5 ਮਿੰਟ ਹੋ ਗਏ ਭਾਈ। ਤੇ ਗਮਾਰੇ ਵਾਲਾ ਕੰਮ ਨਿਬੜ ਗਿਆ ਖਾਰਾ, ਤੜਕੇ ਦੇਖਾਂਗੇ, ਪਿੰਡੀ ਕਰ ਦਾਂਗੇ ਉਹ ਤੇ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਭਾਈ ਚੈਨਲ ਨੂੰ ਲਾਈਕ, ਨਵੇਂ ਭਰਾ ਜੁੜਦੇ ਆ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।